ਪਾਣੀ ਮਾਰਿਆ ਸ਼ਕਲ ਸੂਰਤ ਹੀ ਬਦਲ ਗਈ ਇਹਦੀ। ਉਹ ਬਾਕੀ ਛੱਡ ਪਿੱਛੇ ਵੇਖੀ। ਜਦੋਂ ਸਪੀਡ ਵਧਾਉਣਾ ਨਾ ਆ ਓਏ। ਦਿਲ ਤਾਂ ਨਹੀਂ ਘਟ ਰਿਹਾ। ਕਿੱਧਰ ਦੀ ਹੱਥ ਪਾਉਂਦੇ ਵਾ?
ਇਹਨੂੰ ਹੱਥ ਰੱਖਣਾ
ਆ ਉਹਨੇ ਹੱਥ ਰੱਖਣਾ ਇੱਥੇ ਹੱਥ ਪਾ। ਬੋਲਦੇ ਜਾਊਗਾ ਕਿ ਨਹੀਂ? ਸਾਲਾ ਵੇਲੇ ਸਟਾਰਟ ਹੁੰਦੀ ਆ।
ਲਾਵਾਂ ਇਹਨੂੰ ਫਿਰ ਥੱਲੇ।
ਲੈ ਵੀ ਕਰਨ ਪਾ ਤਿਆਰੀ ਚੱਲ ਪਈ ਇਹਦੀ ਹੈ।
ਹੂੰ।
ਟਾਇਰ ਵੇ ਗਰੀਬਣੀ ਦਾ। ਆਪਾਂ ਨੂੰ ਤਿਆਰ ਕਰਾ ਦੇਣੀ ਪੂਰੀ ਫੁੱਲ ਇਹਨੂੰ।
ਲਾਵਾਂ ਥੱਲੇ ਇਹਨੂੰ?
ਇਹ ਟਰੱਕ ਕੇ ਲਾਉਣਾ ਪੈਣਾ ਇਦਾਂ ਨਹੀਂ ਇਹ ਟਰੱਕ ਕੇ ਨਾ ਫਿਰ ਚੁੱਕਦੇ ਆ।
ਦਾ ਕਰਨਾ ਪੈਣਾ ਟਾਇਟ ਇਹਨੂੰ।
ਪਹਿਲਾਂ ਆਹ ਖੋਲ ਪਹਿਲਾਂ ਇਹਦਾ ਨਟ ਖੋਲ। ਟਾਇਰ ਪਰੇ ਕਰ ਲਾ।
ਜਿੰਮ ਦਾ ਜ਼ੋਰ ਇੱਥੇ ਲੱਗਣਾ ਸਿਰ ਤੇ ਗਿਆ
ਜਿਹੜੇ ਹਿਸਾਬ ਨਾਲ ਤੂੰ ਮਾਮਾ ਨੇ ਗੋਟੀ ਪਾਉਣ ਡਿਆ, ਇਹ ਇੱਧਰ ਨੂੰ ਮਿਲਦੇ ਆ।
ਮੈਨੂੰ ਜ਼ਿਆਦਾ ਵੀ ਹੈਂਡ ਨਹੀਂ
ਹੈਂਡ ਬ੍ਰੇਕ ਇਹਦੀ ਹੈਂਡ ਬ੍ਰੇਕ ਕਿੱਥੋਂ ਆਈ? ਹੋ ਜਾ ਭਰਾ ਤੇਰੇ ਕੋਲ ਨਟ ਨਹੀਂ ਖੁੱਲਣ ਡਿਆ ਇੱਕ।
ਗੱਡੀ ਸਾਰੀ ਵੇਲਾ ਰੇੜਤੀ ਵੇਲਾ ਇੱਡੀ ਜਾਨ।
ਪਰੇ ਮੈਂ ਖੋਲਾਂ। ਏਦਾਂ ਨਹੀਂ ਖੋਲਣਾ ਇਹ।
ਉਦੋਂ ਦਾ ਪਤਾ ਨਹੀਂ ਵੱਜਣਾ ਕਿ ਨਹੀਂ ਹੁਣ ਲੱਗਣਾ
ਲੈ ਵੀ ਸ਼ਾ ਕਰਤਾ ਹੀ ਫਿੱਟ। ਖੁੱਲ ਗਈ ਵੀ ਚਰੀ ਪੈਰਾਂ ਦੇ ਹੈ। ਪਰੇ ਕਰ ਦੂਗੇ ਕਿੱਦਾਂ ਕਰੀਏ ਫਿਰ? ਅੱਜ ਹੀ ਛੱਡ ਆਈਏ ਕਿ ਕਾਂ- ਬਾਅਦ ਜਾਣਾ ਵਾ?
ਵੇਖ ਲੈ ਪਹਿਲਾਂ ਇਹਨੂੰ ਧੋ ਧੂ ਤੇ ਲੈ।
ਹੈਂ?
ਧੋ ਤੇ ਲੈ ਇਹਨੂੰ।
ਧੋ ਤਾਂ ਲੈਨੇ ਆ ਆ ਖੋਲੀ ਮੜੀ ਜੀ ਆ ਅੰਦਰੋਂ ਖੋਲੀ।
ਜਿੱਦਾਂ ਉਹ ਫਿਲਮ ਨੀ ਹੈਗੀ ਟਾਰਜ਼ਨ। ਨਹੀਂ ਉਹ ਠੀਕ ਹੈ ਜਦੋਂ ਫਿਲਮ ਨੀ ਹੈਗੀ ਟਾਰਜ਼ਨ।
ਆਹੋ।
ਉਹ ਲੱਗੀ ਵੇਖ ਕੇ ਇਹਨੂੰ ਬਣਾਉਂਦਾ ਉਹ।
ਅੱਛਾ ਨਹੀਂ ਠੀਕ ਆ ਤਾਂ ਉਧਰ ਵਾਪਸ ਕਿੱਦਾਂ ਆਵਾਂਗੇ ਆਪਾਂ? ਜੇ ਮੰਨ ਲਾ ਛੱਡਣ ਵੀ ਜਾਂਦੇ ਆ।
ਕੋਬਰੇ ਨੂੰ ਕਹਾਂਗੇ ਮੇਰੇ ਮੋਟਰਸਾਈਕਲ ਲੈ ਆਵਾਂਗੇ ਨਾਲੇ ਹੋਰ ਫਿਰ ਕੀ ਕਰ
ਮੈਂ ਕਹਿੰਦਾ ਇੱਕ ਕੰਮ ਕਰੀਏ। ਆਹ ਵਾਲੀ ਜਿਹੜੀ ਸੀਟ ਪਾ ਰਹੀਏ ਲੰਮੇ।
ਅੱਛਾ।
ਮੋਟਰਸਾਈਕਲ ਵਿੱਚ ਲੱਦ ਲੈਨੇ ਆ।
ਉਹਦਾ ਤੇਲ ਧੂਣਾ ਫਿਰ ਦੁੱਧ ਜਾ
ਨਹੀਂ ਡੁੱਲਦਾ ਏਡੀ ਛੇਤੀ ਕਿੱਥੋਂ ਡੋਲਣ ਲੱਗਾ। ਚਲਾ ਪਹਿਲਾਂ ਸਾਈਡ ਤੇ ਕਰੀਏ ਉਹਨੂੰ ਸਟਾਰਟ ਤੇ ਕਰੀਏ।
ਤੇਲ ਤੇਰੀ ਭਲੀ ਰੱਬ
ਨਹੀਂ ਸਾਲਿਆ ਇੰਨੀ ਵੀ ਨਹੀਂ ਗਲੀ। ਮੰਮਾ ਇੰਨੀ ਵੀ ਨਹੀਂ ਗਲੀ। ਇਦਾਂ ਨਾ ਨਾ ਹੁੰਦੀ ਅੱਜ ਅੱਜ ਮੈਂ ਇਹਨੂੰ ਚੱਜ ਨਾਲ ਧੋਨੇ ਥੋੜਾ ਜਿਹਾ ਸ਼ੈਂਪੂ ਸ਼ੈਂਪੂ ਮਾਰ ਲੈਨੇ ਇੱਕ ਵਾਰੀ। ਆਓ।
ਮੈਂ
ਚੱਲ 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 ਚੱਲ। ਕਰ ਲਾ ਸੇਵਾ ਇਹਦੀ ਹੈ। ਜੱਸ ਕਰਾਉਣ ਡਿਆ ਪੂਰੀ ਕੇ। ਉਹ ਮੇਰੀ ਗੱਲ ਸੁਣ ਸੱਚ।
ਹੂੰ।
ਇਹਦੇ ਨਾ ਪੱਤਰੀਆਂ ਪੁੱਤਰੀਆਂ ਨਹੀਂ ਮਰਵਾ ਨਾ ਲਈ ਇਹਨਾਂ ਧਿਆਨ ਰੱਖੀ। ਕਰਾ ਦੇ ਜੱਸ ਇੱਕ ਵਾਰੀ। ਹਨਾ?
ਹੂੰ।
ਪਾਣੀ ਮਾਰਿਆ ਸ਼ਕਲ ਸੂਰਤ ਹੀ ਬਦਲ ਗਈ ਇਹਦੀ।
ਲੈ ਕੇ ਜਾਣਾ ਪੀਜੀਆਈ
ਅਜੇ ਤੇ ਕੀਤਾ ਹੀ ਕੁਛ ਨਹੀਂ ਆ।
ਪੀਜੀਆਈ ਲੈ ਕੇ ਜਾਣਾ।
ਪੀਜੀਆਈ ਪੀਜੀਆਈ ਹੈ?
ਉੱਡਣ ਵਾਲਾ ਸੋਚਿਆ।
ਉਹ ਲਾਲ ਸੁੱਚ ਨਾ ਛੇੜੀ ਜੇ ਇਹਨੂੰ ਛੇੜਦਾ ਤੇ ਇਹਨੇ ਉੱਡਣ ਡੈ ਪੈਣਾ ਈ।
ਜਿੱਦਾਂ ਫਾਸਟ ਐਂਡ ਫਿਊਰੀਅਸ ਹੁੰਦਾ।
ਹਾਂ ਜਿੱਦਾਂ ਤੇਜ਼ ਭੱਜਣ ਡੈ ਪੈਣੀ ਨਾ ਲੋ- ਲਾਲ ਸੁੱਚ ਦੱਬਦਾ ਤੇ ਐ ਧੂੜਾਂ ਹੀ ਪੱਟਦੀ ਜਾਂਦੀ ਐ। ਉਹ ਚੱਕਰ ਹੁੰਦਾ ਈ ਇਹਦਾ।
ਤੇਲ ਗਿਆ ਪੈ ਆਈ ਗੱਲ।
ਗੱਡੀ ਗੱਡੀ ਕਿਤੇ ਰੋਜ਼ ਰੋਜ਼ ਮੋਡੀਫਾਈ ਹੁੰਦੀ ਹੈ
ਮੋਟਰਸਾਈਕਲ ਕਿਹੜਾ ਲੈ ਕੇ ਜਾਣਾ ਮੈਨੂੰ ਆਹ ਦੱਸੋ।
ਆ ਮੇਰੇ ਵਾਲਾ ਵੀ ਇਹਦੇ ਵਿੱਚ ਇਹਦੇ ਵਿੱਚ ਲੱਦ ਦੇ।
ਦੋਵੇਂ ਲੱਦ ਲੈਨੇ
ਹੈ?
ਵੱਖਰਾ ਸ਼ਾਟ ਚਲਾਉਣਾ ਤੇ। ਤੇਲ ਆਪਾਂ ਪਾਤਾ ਵਾ ਠੀਕ ਹੈ ਕਰਨ ਪਾ ਮੋਟਰਸਾਈਕਲ ਵਿੱਚ ਲੱਦ ਆਪਣੇ ਵਾਲਾ।
ਆਏ ਹੂੰ
ਲੱਦ ਨੇ ਭਰਾਵਾ ਜੋ ਵੀ
ਆਪਣੇ ਨਾਲ ਇਹ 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 ਲੱਦਣਾ ਆ?
ਹਾਂ ਜਿਹੜਾ ਹੁਣੇ ਧੋਤਾ ਨਾ ਇਹਨੇ ਇਹ ਲੱਦ।
ਆ ਨਾ ਲੱਦੀਏ।
ਵੇਖ ਇਹਨੂੰ ਪਹਿਲਾਂ ਖਲੋਇਆ ਸਾਲਾ ਵੇਖ ਲਿਆ ਸਟਾਰਟ ਹੁੰਦੀ ਆ। ਉਹ ਹੁਣ ਮੋਟਰਸਾਈਕਲ ਫਸਾ ਕੇ ਬਹਿ ਗਈ ਆ ਵਿੱਚ।
ਹੋਊ ਹੋਊ ਹੋਊ।
ਜੈ ਬਾਬੇ ਭੁੰਡਾ ਵਾਲੇ ਦੀ।
ਆਹੀ ਗੱਲ। ਹੋ ਜਾਣੀ ਬਾਬਾ ਚਿਰ ਦੀ ਬੰਦ ਪਈ ਆ।
ਇਹਨੂੰ ਮੇਰੇ ਹਿਸਾਬ ਨਾਲ ਤਿੰਨ ਮਹੀਨੇ ਹੋ ਗਏ ਨੇ ਬੰਦ ਪਈ ਨੂੰ। ਮੰਨਦਾ? ਓਏ ਆਇਆ ਕਿੱਧਰ ਦੀ ਹੱਥ ਪਾਉਂਦੇ ਵਾ?
ਇਹਨੂੰ ਹੱਥ ਰੱਖ।
ਆ ਉਹਨੇ ਹੱਥ ਰੱਖਣਾ ਇੱਥੇ ਹੱਥ ਪਾ।
ਲੈ।
ਚਾ ਇੱਧਰ ਪਾ। ਉਹਨੂੰ ਚੁੱਕ ਕੇ ਤਾਂ ਰੱਖੋ। ਐ ਕਰਨ ਜਿੰਮ ਲਾਉਣਾ ਸ਼ਰਮ ਆਉਣੀ ਚਾਹੀਦੀ ਤੈਨੂੰ।
ਡੈਡ ਲਿਫਟ ਕਿੰਨੇ ਦੀ ਲਾਉਂਦਾ? ਕਿੰਨੀ ਲਾ ਲੈਂਦੇ ਭਾਈ ਤੁਸੀਂ ਡੈਡ ਲਿਫਟ
ਲਾਈ ਨਹੀਂ ਯਾਰ ਕਦੀ
ਆਹ ਹੁਣ ਚੈੱਕ ਕਰੀ।
ਲੈ ਇਹਦੀ ਮੈਂ ਵੀਡੀਓ
ਬਾਰੀ ਖੋਲ ਇੱਧਰ
ਉੱਤੇ ਨਾ ਬਣਾ ਦੇ ਮੇਰੇ ਕਿਹੜੀ ਵਾਰੀ ਇੱਧਰਲੀ?
ਆਹੋ ਕੋਈ ਖੋਲ ਦੇ ਜਾਊਗਾ ਕਿ ਨਹੀਂ?
ਉਹ ਨਹੀਂ।
ਚੱਲ ਜਾਣਾ ਯਾਰ ਕਿਉਂ ਨਹੀਂ ਜਾਣਾ? ਕਰਨਾ ਤਾਂ ਉਹਦਾ ਨੰਨਾ ਪਾ ਦਿੰਦਾ। ਆ ਵੇਖੀ ਹੁਣੇ। ਇਹ
ਸਾਲੇ ਦਾ ਗੇਅਰ ਗੂਰ ਪਾ ਲਓ ਕੋਈ। ਰੋਕ ਰੋਕ ਰੋਕ, ਤੇਲ ਬੰਦ ਕਰ ਦੇ
ਉਹ ਜਾਣ ਦੇ। ਉਹ ਤੇਲ ਹੈਗਾ ਵੀ ਆ ਇਹਦੇ ਚ।
ਵੜ ਜੂਗਾ ਚ ਮੋਟਰ ਗੇਅਰ ਚ ਨਹੀਂ ਬੰਦ ਕੀਤਾ?
ਇੱਕ ਉਹਦੇ ਤਾਂ ਚੁੱਕ ਫਿਰ।
ਨਹੀਂ ਹਟਣਾ ਵਾ
ਨਹੀਂ ਹਟਦੇ ਨਹੀਂ ਹਟਦੇ ਫਿਰ ਭਾਵੇਂ ਥੋੜਾ
ਯਾਰ ਟੇਢਾ ਹੋ ਕੇ ਚੱਲ ਜਾਣਾ ਵਾ ਵਾੜਿਆ ਸੀ ਪਹਿਲਾਂ।
ਵੜ ਜਾਣਾ ਯਾਰ ਫੜ ਕੇ ਰੱਖ।
ਸਾਈਕਲ
ਫੜ ਕੇ ਰੱਖ। ਕਿਰਨ ਫੜ ਕੇ ਰੱਖ।
ਫੜੋ ਯਾਰ
ਵਾਹ ਹੈ? ਚਲ।
ਇਹਨੂੰ ਬੰਦ ਹੋਈ
ਇਹਨੂੰ ਲਾ ਕੇ ਕਿੱਥੇ ਹੋਣਾ ਵਾ ਹੁਣ?
ਉਹ ਤਾਂ ਛੱਡ ਪਹਿਲਾਂ ਰੱਖ ਲਦਾ ਤਾਂ ਸਹੀ ਇਹਨੂੰ
ਇਹਨੂੰ ਟੇਢਾ ਦਾ ਟੇਢਾ ਖਿੱਚੀ
ਟੇਢਾ ਕਰ ਯਾਰ ਟੇਢਾ ਚੁੱਕ ਕਰਨ। ਚੈੱਕ ਕਰੀ ਅੱਜ ਤੇਰਾ ਜਿੰਮ ਲਾਉਣਾ।
ਸਲਾਂਸਰ ਵੀ ਕਰ
ਉਧਰ ਉਧਰ ਚੁੱਕ ਅੱਗੋਂ ਅਗਲੇ ਪਾਸੇ।
ਹੂੰ
ਅਗਲੇ ਪਾਸੇ ਹੋ ਜਾਓ ਨਾ ਦੋਵੇਂ ਜਣੇ।
ਆ ਹੱਥ ਰੱਖਣਾ।
ਇੱਥੋਂ ਛੱਡ ਦੋ ਸ਼ਾ ਅਗਲੇ ਪਾਸੇ ਹੋ ਜਾਓ।
ਜ਼ਿਆਦਾ
ਬਾਰੀਆਂ ਥਣੀ ਹੋ ਜਾਓ।
ਚੱਲ
ਉਦੋਂ ਬੰਦ
ਆ ਜਾਓ ਸ਼ਾਹ ਜੀ ਆ ਵੀ ਪਿੱਛੇ ਆ ਤੂੰ ਛੱਡ ਦੇ ਇਹਨੂੰ।
ਆ ਹੋ ਜਾਣਾ ਥੱਲੇ।
ਕੋਈ ਨਹੀਂ ਸਿਰ ਲਾ ਸਿਰ।
ਖੇਡ ਖੇਡ ਖੇਡ
ਫਿਰ ਚਿਰ
ਥੋੜਾ ਇੱਧਰ ਇੱਧਰ ਆਪਣੇ ਬੰਨੇ ਰੱਖ ਥੋੜਾ ਚੁੱਕ ਕੇ ਥੱਲੇ ਰੱਖ ਥੋੜਾ ਥੱਲੇ ਰੱਖ ਵੀਰ ਉੱਤੇ ਹਟ ਜਾਣਾ ਤੁਹਾਡਾ ਮੋਟਰਸਾਈਕਲ ਥੋੜਾ ਥੱਲੇ ਥੱਲੇ ਉਧਰੋਂ ਚੁੱਕ ਕੇ ਰੱਖੋ ਇੱਧਰ ਥੱਲੇ ਫੇਰ ਵੜ ਜਾਣਾ।
ਓਏ ਆ ਸਾਲਿਓ ਗਰਮ ਜੇ ਗਰਮ ਜੇ ਹੱਥ ਲੱਗ ਗਿਆ।
ਥੋੜਾ ਥਾਂ ਰੱਖੋ ਚੱਲ। ਹੋਰ ਵੀ ਜਾਂਦਾ ਵੇਖ ਲਓ।
ਆਉਂਦੋ ਆਉਂਦੋ ਐਨੂੰ ਕਰਨਾ ਟੇਢਾ।
ਕੋਈ ਗੱਲ ਨਹੀਂ ਜਿੱਧਰ ਕੋ ਕਰ
ਗੇਅਰ ਗੇਅਰ ਪਾ ਲਾ ਪਹਿਲਾਂ।
ਹੋਰ ਕਰਦੀ ਵੀਰ ਵੇਖ ਲਓ।
ਇਹ ਸਵਿਫਟ ਆ ਇਹ ਸਵਿਫਟ ਆ ਜਿਹੜੇ ਸਾਰੇ ਬੰਨੇ ਹੋਊ।
ਕੀ ਕਰ
ਕੋਈ ਗੱਲ ਨਹੀਂ ਕਰਾ
ਕਰ ਯਾਰ ਕਰ।
ਉਹਨੂੰ ਸਨੈਪ ਦੀ ਪਈ ਪਵਾਲਾ ਹੱਥ
ਇੱਧਰ ਵੀਰ ਅੜ ਗਿਆ ਤਾਂ ਐ ਐ ਸਾਡੇ ਰੋ
ਆ ਰਿਹਾ
ਉਹ ਗੋਲੀ ਗੋਲੀ ਅੜਨ ਦੀ।
ਅੰਦਰ ਲੈ ਨੂੰ ਕੱਢਣਾ ਕਿੱਦਾਂ ਵਾ ਜੇ
ਹੋਰ ਵੀਰ ਗਾਂਹ ਕਰਨਾ।
ਹਾਂ
ਅਗਲੇ ਬੰਨੇ ਚੁੱਕੋ ਵੀਰ ਮੈਂ ਤਾਂ ਚੁੱਕਿਆ। ਉਹ ਅਗਲੇ ਬੰਨੇ ਚੁੱਕੇ ਬਹੁਤ ਟੁੱਟਦਾ ਜਾਂਦਾ ਈ।
ਉਹ ਟੁੱਟ ਗਿਆ ਇੰਡੀਕੇਟਰ
ਓਏ ਉਹ ਨਹੀਂ ਕੋਈ ਗੱਲ।
ਇੰਡੀਕੇਟਰ ਟੁੱਟ ਗਿਆ ਸਾ। 50 ਰੁਪਏ ਨੋਟ ਕਰੀ ਜਾ ਓਏ।
ਗੱਡੀ ਤੇ ਖੜਨਾ ਵੀ ਔਖਾ ਨਾ ਥੋੜ੍ਹਾ ਖੜਨਾ ਵੀ ਔਖਾ ਨਾ ਵੀਰ ਮੋਟਰਸਾਈਕਲ।
ਆ ਟਾਇਰ ਚੁੱਕੋ।
ਏਦਾਂ ਚੱਲ ਜੂਗਾ ਨਹੀਂ ਤੇ। ਏਦਾਂ ਲੈ ਜਾਈਏ।
ਭਾਰਾ ਆ ਉਹ ਉੱਥੋਂ ਚੁੱਕ ਲੈ ਜਿੱਥੋਂ ਭਾਈ ਦਾ ਹੱਥ ਹੈ।
ਕਰਨਾ ਏਦਾਂ ਲੈ ਜਾਈਏ
ਪਿੱਛੇ ਆਉਣਾ ਠਾਣ ਮਾਰੇ ਜਾਂਦਾ ਜਾਂਦਾ ਆ ਤੇ ਇੱਦਾਂ ਲੈ ਕੇ ਜਾਣਾ ਹੋਰ ਕਿੱਦਾਂ ਜਾਣਾ
ਗਾਂ ਸਮਾਨ ਪਾ ਲਈ ਚੁਕਾਉਣਾ ਤੇ ਬਣਾ
ਹੈ
ਬਸ ਠੀਕ ਸਾ
ਲਾਂਗੇ
ਅੱਗੇ ਕਰ ਰਾਜੇ। ਉਥੋਂ ਅੱਗੇ ਕਰ ਚੁੱਕ ਕੇ। ਟਾਇਰ ਚੁੱਕੋ ਨਾ ਮਸ਼ੀਨ ਨਾਲ ਲਾ ਦੋ ਟਾਇਰ।
ਇੱਧਰ ਵੀਰ ਤੁਸੀਂ ਚੁੱਕੋ ਟੁੱਟੂਗਾ ਨਹੀਂ ਸਗੋਂ ਇੱਧਰ ਆਓ ਇੱਕ ਜਣਾ ਆ ਥੋੜਾ ਬਹੁ ਮੇਰਾ ਪੁੱਤ ਬਹੁ ਚੁੱਕੋ ਮੁੜ ਕੇ ਟੁੱਟ ਜੂਗਾ ਨਹੀਂ ਜਾਣ ਦੀ ਨੀ ਗੱਲ ਨੁਕਸਾਨ ਨਹੀਂ ਕੋਈ ਹੋਣੇ ਜਾਣਾ ਜਿਹੜਾ ਚੱਲ ਜਾਣਾ ਹੀ ਆਪਾਂ ਹੋਰ ਕਰਦੀ ਵੀਰ ਗਾਂ
ਜਾ ਕਰਨ ਉਧਰ। ਸਾਲਾ ਆਪਣੇ ਵੀਡੀਓ ਦਾ ਉਧਰ ਜਾ। ਉਹ ਚੁੱਕ ਪਹਿਲਾਂ ਯਾਰ ਬੰਨਿਆ ਕਰ। ਉਹਨਾਂ ਵੀ ਗੁਰਾ ਜਾਣਾ ਘਰ। ਆ ਥੋੜਾ ਕਰ ਦੋ।
ਬਸ ਠੀਕ ਰੁਕ ਜਾ ਰੁਕ ਜਾ ਇੱਧਰ ਨਿਕਲ ਜਾਣਾ ਬਾਰੀ ਨਹੀਂ ਵੱਜਣੀ। ਆਪਣੇ ਨੂੰ ਬਸ ਠੀਕ ਠੀਕ।
ਉਹ ਸਾਲਾ ਮੈਂ ਚਲਾਉਣੀ ਕਿੱਦਾਂ ਵਾ?
ਚੀੜੀ ਗਾਂ ਚੱਲ ਗਈ ਵੀਰ ਹਟੋ ਦੀ ਬਾਰੀ।
ਹਾਂ ਕਰ ਚਲਾਉਣਾ ਕਿੱਦਾਂ ਮੈਂ?
ਲਓ ਜੀ ਮੋਟਰਸਾਈਕਲ ਗਿਆ ਆ। ਲੱਦਿਆ?
ਕੀ ਕਰ ਸਕਦੇ ਜਾਂ ਮੇਰੀ ਜੈਕਟ ਫੜ ਕੇ ਲੈ ਮੰਜੇ ਤੇ ਪਈ ਆ।
ਮੈਨੂੰ ਪਹਿਲਾਂ ਚਾਬੀ ਦੇ ਕੇ ਜਾਓ। ਇਹਦੀ ਚਾਬੀ ਵਿੱਚ ਹੀ ਵੇਖ ਲਓ
ਹਾਂ।
ਚੱਲ ਫਿਰ ਯਾਰ ਕੱਢ ਨੂੰ ਕਰੀਏ ਟਾਈਮ
ਬੜੀ ਲੈਂਥ ਹੈ ਸਪਲੈਂਡਰ ਦੀ ਗੁਰਾ ਮੈਨੂੰ ਇਹ ਵੀ ਵਾਰੀ ਬੰਦ ਹੋ ਜਾਊਗੀ। ਹੈਂ
ਹੋ ਤੇ ਜਾਣੀ ਹੈ ਬਸ ਤੁਸੀਂ ਔਖੇ ਹੋਣਾ
ਜ਼ੋਰ ਕਰਾਤਾ ਗੁਰੂਆ ਪੂਰਾ। ਐਡਾ ਭਾਰਾ ਨਹੀਂ ਵੈਸੇ ਸਪਲੈਂਡਰ ਓਏ ਬਾਲਾ ਕੱਢਣਾ ਕਿੱਦਣ ਆਪਾਂ ਹੁਣ। ਹੈਂ? ਤੇਰੇ ਵਾਲੇ ਦਾ ਕੱਢਾਂਗੇ ਕਰਨ।
ਆ ਆ ਗੋਲੀ ਆ ਗੋਲੀ ਨਾ ਜਾਂ ਚੱਲਣਾ ਪਵੇ।
ਭਰਾ ਕੱਢ ਦੇ
ਆ ਗੋਲੀ ਨਾ ਚੱਲ ਜੀ
ਇਹ ਆ ਵੀ ਰੱਖੀ ਆ ਜਿਹੜੀ ਚੱਲੇ ਨਾ।
ਗੋਲੀ ਚੱਲ ਚੱਲ ਗਈ ਸ਼ੀਸ਼ੇ ਨੂੰ।
ਭਾ ਹੈਲੋ।
ਹੂੰ
ਆਹ ਸਾਲਾ ਐ ਲੱਗਣਾ ਮੈਂ ਪਤਾ ਨਹੀਂ ਜਾਂ ਦੇਰ ਬਾਅਦ ਬੈਠਾ ਮੈਂ।
ਲਾਸ਼ ਰੱਖੀ।
ਜਦੋਂ ਐ ਲੱਗਣਾ ਜਦੋਂ ਮੈਂ ਭੁੰਜੇ ਬਹਿ ਗਿਆ ਹੁੰਦਾ ਅੱਜ ਦੇ। ਓ ਗਰਮੀ ਬੜੀ ਲੱਗਣ ਦੀ ਪਰ ਮੈਨੂੰ। ਚੱਲ ਕੋਈ ਨਹੀਂ ਵੇਖਦੇ ਆ ਬਾਕੀ। ਮ- ਦੇ ਭਾਗ ਖੁੱਲੇ ਵਿਚਾਰੀ ਦੇ ਇਹਦੇ ਵੀ। ਉਹ ਕਰ ਉਹ ਬਾਕੀ ਛੱਡ ਪਿੱਛੇ ਵੇਖੀ। ਜਦੋਂ ਸਪੀਡ ਵਧਾਉਣਾ ਨਾ ਆ ਓਏ।
ਮਾਈਨਸ ਤੇ ਕੀਤਾ ਹੈ ਨਾ
ਦਿਲ ਤਾਂ ਨਹੀਂ ਘਟ ਰਿਹਾ। ਉਹ ਤੇਰੀ ਭੈਣ ਨੂੰ ਗਾਲਾਂ ਜੀ।
ਤੇਲ ਤੇ ਨਹੀਂ ਘਟ ਰਿਹਾ।
ਦਿਲ ਤਾਂ ਨਹੀਂ ਘਟ ਰਿਹਾ। ਨਹੀਂ?
10 ਲੱਖ।
ਦਸ ਲੱਖ ਦੀ ਦਸ ਲੱਖ ਦੀ ਪਾਲਿਸੀ ਕਰਾਈ ਹੈ ਮਰਦੀ ਯਾਰ ਘਰ ਤੇਰੇ ਕੋੜਾ ਕੋਲ
ਇਹ ਤਾਂ ਨਹੀਂ ਨਾ ਘਟ ਰਿਹਾ। ਕਹਿੰਦੇ ਗੱਡੀਆਂ ਜਾੜੀਆਂ।
ਕਿਹੜੀ ਸ਼ਾਹ ਜੀ ਫੜ ਲਈ ਆ ਐਂ ਕਰ 150 ਦਾ ਪਾ ਦੇ ਕਿੰਨੇ ਦਾ?
ਡੂਢ ਲੱਖ।
150 ਦਾ। ਯਾਰ ਥੋੜਾ ਜਿਹਾ ਤੂੰ ਵੀ ਬਹਿ ਜਾ ਕਹਿਣਾ ਤੋਤੇ ਇਹ ਪਾ ਇਹ ਚੱਲੇ ਆ ਮੇਰਾ ਕੰਮ ਕਰਾਉਣ ਦਾ ਉੱਧਰੋਂ ਮੁੜ ਚੱਲਦੇ ਆ ਠੀਕ ਆ।
ਚੰਗੀ ਭਲੀ ਸਪੀਡ 'ਚ ਵਧੀਆ ਆਉਂਦੀ ਉਹ ਸਾਲਾ ਰੋਕ ਕੇ ਬਹਿ ਗਿਆ ਜੀ। ਤੁਰ ਪਈ ਉਹ।
ਕੀ ਨਹੀਂ ਰੋਕੀ?
ਆਹੋ ਤੇਰੇ ਵਰਗੇ ਨੇ ਰੋਕੀ ਗੜੀ ਵਿਆਹ ਹੋਣਾ।
ਆਹੋ ਆਹੋ ਉਹ ਤਾਂ ਉਹ ਨਹੀਂ ਉਹ
ਛੋਟੇ ਆਈ ਯਾਰਾ। ਨਹੀਂ ਨਹੀਂ ਉਦਾਂ ਨਹੀਂ ਕੋਈ ਨੁਕਸਾਨ ਭਾਈ। ਮੈਂ ਤੇਲ ਬੰਦ ਕੀਤਾ ਮੈਂ ਮੁੜ ਕੇ ਕਰਦਾ।
ਆ ਵੀ ਮੁੰਡਾ ਬਾਰੇ ਉਹ ਪਾਪੇ ਦੀ ਫੋਟੋ ਪਈ ਵਿੱਚ ਓਏ। ਬਾਪੂ ਮੇਰੇ ਦੀ ਦੇਖਣਾ ਹੀ।
ਲੈ ਆਪਾਂ ਲੈਟ ਮਾਰ ਲੈਣਾ
ਹਾਂ ਕਦਾ ਇਹ ਪਹਿਲਾਂ ਨਹੀਂ ਹੈਗਾ।
ਹੈ
ਮੈਂ ਉਹ ਕਹਿੰਦਾ ਗੱਡੀ ਦਾ ਤਾਂ ਪਤਾ ਨਹੀਂ ਓਕੇ ਹੋਣੀ ਕਿ ਨਹੀਂ ਹੋਣੀ ਇਹ ਵੀ ਲਾ ਲਾ ਵਿੰਗਾ ਕਰਾ ਕੇ ਬਹਿ ਜਾਣਾ ਸੀ।
ਉਹਨੇ ਵਿਚਾਰੇ ਨੇ ਵੀਲ ਪਾਏ ਔਖੇ ਹੋ ਹੋਏ ਤੇ
ਆਵੇ ਪੈ ਗਿਆ ਫਰਕ। ਐਨੂੰ ਆ ਗਏ ਸਾਲਿਆ। ਆ ਹੀ ਐਨੂੰ ਆ ਗਏ। ਉਹ ਜਾ ਆਵੇ। ਆਈ ਦੂਜਾ ਨੁਕਸਾਨ।
ਤੀਜਾ ਆਵੇ ਤੀਜਾ ਆਈ।
ਬੋਆਲ ਕਰੀਆ ਪਾਪਾ ਵੀ ਵੇਂਦਾ ਇਹਨੇ ਗਾਲਾਂ ਕੱਢਣੋਂ ਨਹੀਂ ਹਟਣਾ ਪਾਲਾ 100 110 ਦਾ ਪੋਲਾ।